ਨੋ ਹਾਂ ਵੀ ਦੱਸ ਦੱਸ ਮੋਗੋਲ ਦੀ ਹਾਂ ਬਿਕਰਮਾਰੀ ਬੋਲ ਰਹਾ ਹਾਂ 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 ਮੈਂ ਬਿਕਰਮ ਬੋਲ ਰਹਾ ਦੱਸ ਹਾਂ ਮੈਂ ਬੋਲਦੀ ਬੋਲ ਰਹਾ ਮਾ ਤਾਂ ਮੈਂ ਕਿਹਾ ਮਾਰਾ ਆਇਆ ਪਰ ਇੱਥੇ ਥੋੜੀ ਨਿਆਂ ਚੋ ਲਾਦ ਵਿਚਾਰੀ ਆਪਣੀ ਅਨੇਕੀ ਸੜਕੀ ਮੈਂ ਕਿਹਾ ਸੌਂ ਕਰ ਲੇ ਮੈਂ ਕਿ ਤੂੰ ਸੀ ਨਾ ਜਿਹੜੀ ਜਿਵੇਂ ਪਹਿਲਾਂ ਤੂੰ ਮੜਨਾ ਮਾਰਤਾ ਖਾਲੀ ਫੇਰ ਕੋਈ ਅਜੇ ਰਾਣਾ ਮਾਰਦਾ ਹੁਣੇ ਮਾਰਦਾ ਕੋਈ ਆਪਦੇ ਹਿਸਾਬ ਨਾਲੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ ਮੈਂ ਤੁਹਾਨੂੰ ਪਤਾ ਤੈਨੂੰ ਹਾਂ ਕਿ ਕਿ ਅੰਕਿਤ ਸਤ ਜੀ ਮੋਟੇ ਮੋਟੇ ਕੋਈ ਕਿਹੜੇ ਗੋਲੀਆਂ ਮਾਰੀਆਂ ਰਾਣਾ ਵੀ ਤੇਰੇ ਮੁਖ ਪਰ ਨਹੀਂ ਸੀਗੇ ਅਜੇ ਰਾਣਾ ਤੇਰਾ ਮੁਖ ਪਰ ਨਹੀਂ ਸੀ ਤੇ ਜਹਾ ਹੈ ਕੁਕੀ ਤੇਰਾ ਮੁਖ ਪਰ ਨਹੀਂ ਸੀ ਖਾਲਾ ਆਪਦੇ ਘਰਦਿਆਂ ਵੀ ਸੌ ਆਪਦੇ ਚਲਾਕਾਂ ਦੀ ਇਹ ਕੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਤੂੰ ਬੰਦਿਆਂ ਦੀ ਗੱਲ ਕਰ ਮੇਰੇ ਠੀਕ ਹੈ ਅਨਕੀ ਉਹ ਵੀ ਬਾਲਾ ਨਹੀਂ ਚੱਲਣੀ ਨਾਲ ਬੁੱਕ ਕਰਾਂਗੇ ਮੁਖਵਰ ਨੇ ਕੋਈ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਲੋਕ ਸਹਰ ਆ ਲਈ ਇਹ ਬੇਬਕੂਕੀਆਂ ਨੇ ਜਿਹੜਾ ਅੰਕੀ ਨੂੰ ਮਾਰਦਾ ਉਹ ਅੱਜ ਪਾਗੇ ਕਤਲ ਕਰ ਰਿਹਾ ਦੋ ਕੰਮ ਬਣਾਉਂਦਾ ਬਟਰਾ ਉਹ ਦਲੇਰ ਸੀ ਦੋਵਾਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ ਆਪਾਂ ਦੇ ਲਈ ਦੋ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਲੀ ਗੱਲੀ ਕਰਦੀ ਆ ਕਿੱਦਿਓ ਮੈਂ ਵੀ ਹੋਵੇ ਤਾਂ ਰੱਖੀ ਹੋਵੇ ਮੈਂ ਨਹੀਂ ਰੱਖੀ ਚੰਗੀ ਗੱਲਾਂ ਚੰਗੀ ਗੱਲਾਂ ਦੀ ਨਹੀਂ ਰੱਖੀ ਚੰਗੀ ਗੱਲ ਆ ਤੁਹਾਨੂੰ ਲੱਗਦਾ ਕੋਈ ਪਰ ਮੇਰਾ ਤਾਂ ਕੋਈ ਨਹੀਂ ਲੈਣ ਦੇ ਨਾ ਸਾਡਾ ਪਰ ਜਿਹੜੀ ਕਰਨਾ ਹਰਕਤਾਂ ਦਾ ਪੋਰਟ ਤਾਂ ਆਪਦੀ ਹੱਕਤਾ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪ ਵੀ ਕਿਹਨੇ ਕੋਈ ਨਹੀਂ ਪਰਦਾ ਥੈਂਕ ਯੂ ਸਪੈਕਿੰਗ ਤੇ ਜਾਖੜ ਨੇ ਤੇ ਕੋਈ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ ਨਹੀਂ ਪਤਾ ਤਾਂ ਨਹੀਂ ਕਿ ਕਿਉਂ ਸਾਡੇ ਮਤੇ ਮਜੀਦ ਦਾ ਚੱਕੇ ਮਾਰਦੇ ਤਾਂ ਜ਼ਰੂਰ ਹੈ ਕਿ ਤੈਨੂੰ ਜਿਵੇਂ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਉਹ ਰਾਜਾ ਨਿਰਿੰਦਰ ਨਰਿੰਦਰ ਆਜਾਣਾ ਹੈਗਾ ਤੁਹਾਡਾ ਨਿਰਦੇਸ਼ ਹੈ ਕਿਦਾ ਬੰਦਾ ਸੁਕਾ ਵੀ ਅਸੀਂ ਗਲਤ ਤਾਂ ਨਹੀਂ ਕਰਦੇ ਅਸੀਂ ਹੱਤਵਾਦੀ ਵਾਲੇ ਜਿਹਨੀਆਂ ਪੈਂਦੇ ਉਹ ਕਿਹੜੇ ਨੇ ਐ ਪ੍ਰਦੀਪ ਦਾ ਇਹ ਕੌਣ ਐ ਅਕੀਲਾ ਕਿ ਪ੍ਰਦੀਪ ਮਾਰਦਾ ਸੀ ਹਰ ਹੱਦ ਤੱਕ ਜਾਨ ਨੂੰ ਤਿਆਰ ਹੈ ਠੀਕ ਹੈ ਤੁਸੀਂ ਸਾਡੇ ਦੁਸ਼ਮਣਾਂ ਨੂੰ ਫਰਮਾਨ ਦਾ ਤੇ ਲਿਆ ਕੇ ਆ ਕੇ ਕਰਨਾਲ ਵਾਲੇ ਸ਼ਟਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ ਉਹ ਸਾਨੂੰ ਰੇਂਦੀ ਉਮਰ ਤੱਕ ਯਾਦ ਰਹੂਗੀ ਜੀ ਜਿਹੜਾ ਚਸਕਾ ਜਿਹੜੀ ਚਸਕੇ ਸੇਵਾ ਕੀਤੀ ਹੈ ਨਾ ਰਾਖੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਿਮਾਂਡਾ ਦੇ ਸਪੈਸ਼ਲ ਨੂੰ ਤੁਸੀਂ ਕਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੈਂ ਤੁਹਾਡਾ ਚੰਗੀ ਦਿਨਾਂ ਕਰਾਂਗੇ ਮੇਰੇ ਲਈ ਸਾਡੇ ਲਈ ਤੂੰ ਵੀ ਉਹਦਾ ਉਹ ਵੀ ਉਹਦਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਸੀ ਹਾਲਾਤ ਨੂੰ ਮੈਨੂੰ ਵੀ ਜਾਣਦਾ ਤੇਰੀ ਗੱਲ ਤੂੰ ਆਪ ਦਾ ਕਰੀਂ ਅਸੀਂ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ ਬਾਈ 1 ਸਾਲ ਹੋ ਗਏ ਹਿੰਸਾ ਨਾਲ ਲਾਗਿਆ ਅਸੀਂ ਅੱਜ ਦਿਖਾਵਾਂਗੇ ਕਿ ਇਹ ਮਨੁੱਖੀ ਤੋਂ ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਕਿਉਂ ਦਿੱਤਾ ਤੁਸੀਂ ਰਮਾਨ ਤੋਂ ਉਹਨਾਂ ਨੂੰ ਕਿਹੜਾ ਟਰੀਟਮੈਂਟ ਮਿਲਿਆ ਦੱਸੋ ਕੋਈ ਕੁਝ ਕਿਸੇ ਨੂੰ ਅਸੀਂ ਕਦੇ ਨਹੀਂ ਦਿੰਦਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜੇ ਆਣੇ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰਾਹ ਰਾਹ ਠੀਕ ਹੈ ਨਾ ਉਹ ਥੋੜੀ ਆ ਕਦੀ ਜਵਾਬ ਦੀ ਹੈ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋਂ ਗੱਲ ਤਾਂ ਅਸੀਂ ਬਿਲਕੁਲ ਨਹੀਂ ਬਕਸਾਂਗੇ ਠੀਕ ਹੈ ਨਾ ਅਸੀਂ ਰਾਤ ਨੂੰ ਇੰਨੀ ਕਰਤਾ ਕਿ ਨੰਬਰ ਵਿੱਚ ਰਾਤ ਨੂੰ ਬਹੁਤ ਕੰਨ ਆਈ ਨਜ਼ਰੀਆਂ ਹਾਂ ਮੈਂ ਹੀ ਕਰ ਰਿਹਾ ਸੀ ਮੈਂ ਹੀ ਕਰਦਾ ਹਾਂ ਨੰਬਰਾਂ ਮੈਂ ਤੁਹਾਨੂੰ ਇੰਨੀ ਗੱਲ ਕਹੀ ਨਾ ਪੁਲਿਸਿੰਗ ਕਰ ਰਹੇ ਹਾਂ ਨਿਰਪੱਖ ਕਰ ਲੋ ਇਹਨਾਂ ਚਿੱਟਿਆਂ ਸਾਗਲਰਿਆਂ ਨੂੰ ਤੁਸੀਂ ਸਮਰਕਰਦੇ ਹੋ ਨਾ ਸੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਤਾਂ ਇਹ ਜਿਹੜੀ ਲਾਇਆ ਕੰਮ ਨਹੀਂ ਕੁਛ ਨਹੀਂ ਦੇ ਆ ਪ੍ਰਦੀਪ ਆਲਾ ਫਿਰ ਆਰਪੀਜੀਸ਼ਨ ਨਰੇਸ਼ ਆ ਗਿਆ ਇਹ ਕੋਈ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਭਾਈ ਜੀ ਥੋੜੇ ਵਿਕਰਮ ਰਾੜ ਸਾਹਿਬ ਵਿਕਰਮ ਰਾੜ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੀਮੀ ਮਾਰਦਾ ਤੇ ਅਸੀਂ ਆਤ ਕਾ ਕਰਦਾ ਠੀਕ ਹੈ ਨਾ ਪ੍ਰੇਮੀ ਚੱਡ ਮੇਰਾ ਆਰ ਪੀ ਜੀ ਦਾ ਕਿਉਂ ਕਰਾ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ਨ ਨੇ ਕਿਉਂ ਬੰਦੇ ਦੇਤੇ ਜੇ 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 ਜੇ

ਉੱਕੇ ਕਰਾਂਗੇ ਸਹੀ ਚੰਮ ਕਰਾਂਗੇ ਠੀਕ ਹੈ ਨਾ ਥੀਕ ਕਰੋ ਸਮਾਗਰਿਆਂ ਦੀ ਮਦਦ ਨਾਲ ਕਰੋ ਜੋ ਮੈਂ ਉਸ ਦਾ ਬੇਇੱਜ਼ਤੀ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਾਂਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਗ੍ਰੰਡ ਬਿਲਕੁਲ ਸੁਣੋ ਉਸ ਦੇ ਪਾਸੇ ਇੱਕ ਮਦਦ ਵਾਲਾ ਪਹਿਲਾਂ ਮੈਂ ਆਪ ਕੋਈ ਯਾਰ ਤਾਂ ਕਾਸਟੇਟਰਾ ਕਿ ਤੁਸੀਂ ਮੈਨੂੰ ਕੁੰਡੇ ਲਾ ਕੇ ਨਾ ਟੁੱਟੇ ਸਕੇ ਜੇ ਕੋਈ ਬੰਦ ਤੁਸੀਂ ਬਰਬਾਦ ਕਰਨਾ ਮੈਂ ਬਲਾਸਰ ਹੈ ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਸਾਨੂੰ ਕੀ ਆ ਠੀਕ ਹੈ ਨਾ ਮੈਂ ਤੇ ਮੈਂ ਗੱਲ ਕਰਾਂ ਗੱਲ ਹੀ ਕਹਿੰਦਾ ਮੁਖ ਪਰ ਬਣਾਇਆ ਸੀ ਥੋੜੇ ਹਾਂਜੀ ਅਜੇ ਰਾਣਾ ਮੁਖ ਪਰ ਬਣਾਇਆ ਸੀ ਉਹ ਵੀ ਹੂੰ ਪੁੱਛ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਸੀ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਕਿ ਤੂੰ ਨਹੀਂ ਹਰਦੀ ਕਿ ਤੂੰ ਵੀ ਲੋਕਾਂ ਦੇ ਪੁੱਤ ਮਰਨ ਨਾਲ ਪੁੱਤ ਪੁੱਤ ਬੰਦ ਪੈਂਦਾ ਤਾਂ ਘਾਟਾ ਹੀ ਕਰ ਅਸੀਂ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਸਾਨੂੰ ਘਰ ਛੱਡਨੇ ਕਾਹ ਤੋਂ ਪੈਂਦੇ ਜੇ ਪੁਲਿਸ ਸਾਹਿਬ ਦਾ ਕੰਮ ਕਰਦੀ ਹੁੰਦੀ ਨਾ ਤੇ ਸਾਨੂੰ ਘਰ ਨਾਲ ਛੱਡਨੇ ਪੈਂਦੇ ਠੀਕ ਹੈ ਇਹ ਕਿੰਨਾ ਪੁਲਿਸ ਵਾਲੇ ਟੈਂਡਰ ਬੰਦਾ ਮਾਰ ਕੇ ਚਲ ਕੇ ਉਹ ਬੋਲਦਾ ਕਿ ਅਸੀਂ ਕਰਾਂਗੇ ਠੀਕ ਹੈ ਨਾ ਜਿਹੜਾ ਬੰਦਾ ਵੀ ਕਿਤੇ ਕੰਮ ਤੇ ਗਲਤ ਕਰਦਾ ਉਹਨੂੰ ਪਰੇਸ਼ਾਨ ਨਹੀਂ ਕਰਦਾ ਪਰ ਅਰਦਾਸ ਹੀ ਕਰਦਾ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾ ਨੇ ਕੋਈ ਗੱਲ ਨਹੀਂ ਦੇਖ ਲਾਂਗੇ ਆਪਾਂ ਕਿਹਦੇ ਕਿਹੜਾ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਵਰਕ ਕੀਤਾ ਤੁਸੀਂ ਕਿਹੜੇ ਕਿਹੜਾ ਭਰਾ ਮਾਰ ਕੇ ਇਹ ਬੰਦੇ ਕਿ ਐਸਾ ਜੋ ਬਰੀ ਹੋ ਗਏ ਉਹ ਕਿਵੇਂ ਬਰੀ ਹੋ ਗਏ ਤੁਸੀਂ ਰਮਾਂਡਾ ਤੇ ਉਹਨਾਂ ਦੇ ਇੱਥੇ ਜਪੇੜਾ ਹੀ ਹੋ ਜਾਂਦੀ ਸਾਡਾ ਕੰਮ ਵੀ ਹੋ ਜਾਂਦੀ ਉਹ ਕਿ ਕਰਕੇ ਕੈਪਟਨ ਦੇ ਪਾਸੇ ਚਲੇ ਆਏ ਸੀ ਜੀ ਤਾਂ ਜੋ ਸਹੀ ਹੈ ਮੈਂ ਤੈਨੂੰ ਇਹ ਕਹਿ ਰਿਹਾ ਹਾਂ ਕਿ ਜੇ ਕੋਈ ਗਲਤ ਕਰੂਗਾ ਬਿਲਕੁਲ ਨਹੀਂ ਆਹ ਤਾਂ ਇਹ ਗੱਲ ਕਿਹੜਾ ਨਾ ਉਹ ਕਾਨੂੰਨ ਮੁਤਾਬਕ ਬੰਦਾ ਸਮਾਜ ਦੇ ਅਨੁਸਾਰ ਜੋ ਹੋਊਗਾ ਰੈਟੇਲੀਏਸ਼ਨ ਤੇ ਅਸੀਂ ਉਹ ਕਰਾਂਗੇ ਇਦਿ ਜ ਕੋਈ ਉਹ ਗੱਲ ਨਹੀਂ ਤੂੰ ਫੋਨ ਕਰਕੇ ਮੈਨੂੰ ਮਾਰ ਤਾ ਮਾਰ ਤਾ ਉਹ ਤੇਰਾ ਉਹ ਕੋਈ ਤੁਹਾਡੇ ਮੁਖਬਰ ਕੋਈ ਸਾਾਨੂੰ ਮੁਖਬਰਾਂ ਦੀ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਆ ਠੀਕ ਹੈ ਨਾ ਹਾਂ ਮੈਨੂੰ ਪਤਾ ਤੁਹਾਡੇ ਕੋਲੇ ਫੋਕਸ ਹੈ ਤੁਹਾਡੇ ਕੋਲੇ ਮੁਖਬਰੀ ਨਹੀਂ ਹੋਰ ਤੁਹਾਡੇ ਕੋਲ ਛਿੱਟੂ ਨਹੀਂ ਹੈ